ਟੱਪਦਾ ਵੀ ਹੈ। ਮਨਮੁਖ ਭਗਤ ਨਾ ਹੋਈ। ਧਿਆਨ ਵਿੱਚ ਰੱਖਿਓ ਜੀ, ਨੱਚਣਾ ਟੱਪਣਾ ਭਗਤ ਨਹੀਂ ਹੁੰਦੀ, ਭਗਤੀ ਨਹੀਂ ਹੁੰਦੀ। ਕਈ ਲੋਕ ਸੰਸਾਰ ਅੰਦਰ ਆਪੋ ਆਪਣਾ ਬਿਜ਼ਨਸ ਸਥਾਪਿਤ ਕਰਕੇ ਬੈਠੇ ਨੇ। ਕੋਈ ਸਿਰ ਘੁਮਾਉਣ ਵਾਲਾ ਹੈ, ਕੋਈ ਕਿਸ ਤਰ੍ਹਾਂ ਲੰਮੀਆਂ ਛਾਲਾਂ ਮਾਰਨ ਵਾਲਾ ਹੈ, ਮੇਰੇ ਵਿੱਚ ਫਲਾਣੀ ਪੌਣ ਆ ਗਈ, ਮੇਰੇ ਵਿੱਚ ਫਲਾਣੀ ਚੀਜ਼ ਵੜ ਗਈ। ਇਹਨੂੰ ਗੁਰਮਤਿ ਨਹੀਂ ਮੰਨਦੀ ਜੀ। ਗੁਰੂ ਨਾਨਕ ਸਾਹਿਬ ਨੇ ਆਸਾ ਦੀ ਵਾਰ ਵਿੱਚ ਸਪਸ਼ਟ ਕਹਿ ਦਿੱਤਾ। ਪਾਤਸ਼ਾਹ ਜੀ ਕਹਿੰਦੇ, ਰੋਟੀਆਂ ਕਾਰਨ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਪਛਾੜਨ ਦਾ ਅਰਥ ਕੀ ਹੁੰਦਾ? ਆਪਣੇ ਆਪ ਨੂੰ ਧਰਤੀ ਨਾਲ ਮਾਰਨਾ। ਹੁਣ ਚੇਤੇ ਕਰਿਓ, ਆਲੇ ਦੁਆਲੇ ਝਾਤ ਮਾਰ ਕੇ ਵੇਖੋ, ਸਾਡੇ ਆਲੇ ਦੁਆਲੇ ਕੀ ਚੱਲਦਾ ਹੈ, ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ। ਹੁਣ ਉਹਨਾਂ ਲੋਕਾਂ ਨੂੰ ਇਸ ਤਰ੍ਹਾਂ ਮਹਿਸੂਸ ਹੋਵੇਗਾ ਵੀ ਸਾਡੀ ਨਿੰਦਿਆ ਕਰ ਦਿੱਤੀ ਜੀ। ਇਹ ਨਿੰਦਿਆ ਨਹੀਂ ਹੈ, ਅਸਲੀਅਤ ਹੈ, ਸੱਚ ਹੈ। ਗੁਰੂ ਸਾਹਿਬ ਜੀ ਇਸ ਤਰ੍ਹਾਂ ਨਹੀਂ ਕਬੂਲ ਕਰਦੇ। ਆਪਾਂ ਨੂੰ ਟੀਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਕਿੰਨਾ ਕੁਝ ਵਿਖਾਇਆ ਜਾਂਦਾ ਹੈ, ਫਲਾਣੀ ਚੀਜ਼ ਆ ਗਈ ਜੀ, ਫਲਾਣੀ ਚੀਜ਼ ਨਿਕਲ ਗਈ, ਫਲਾਣੀ ਪੌਣ ਵੜ ਗਈ ਮੇਰੇ ਵਿੱਚ। ਗੁਰਮਤਿ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਇਹਨਾਂ ਚੀਜ਼ਾਂ ਦੀ ਸਖਤ ਵਿਰੋਧਤਾ ਕੀਤੀ।